ਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਅੱਜ ਆਪਾਂ ਚੱਲੇ ਕਿਸ਼ਨਪੁਰੇ ਮੈਚ ਤੇ।
ਖੜਾ ਹੋ ਯਾਰ।
ਆ ਨਿਕਲੇ ਆਪਾਂ ਪਿੰਡ ਚੋਂ ਤੇ ਦੋ ਬੰਦੇ ਆਪਾਂ ਜਾਣਾ ਆ, ਸਾਹਿਲ ਭਾਈ ਆਪਣੇ ਆ ਮਨਵੀਤ ਜੀ, ਤੇ ਆਪਾਂ ਹੁਣ ਦੋ ਬੰਦੇ ਚੱਕਾਂਗੇ ਨਾਲ ਦੇ ਪਿੰਡ ਤੋਂ ਆ। ਬਾਕੀ ਆਪਣੇ ਬੰਦੇ ਆ ਪੈਂਤੀ ਕਿਲੋ ਆ ਜਗਜੀਤ, ਸਤਿਅਮ, ਬਾਕੀ ਆਪਣਾ ਝੋਟਾ ਭਾਈ ਅੱਜ ਕਾਇਮ ਆ, ਕਹਿੰਦਾ ਮੈਂ ਮਲਵਈ ਠੋਕਣੇ ਅੱਜ। ਤੇ ਬਾਕੀ ਇੱਧਰ ਜਸ਼ਨ ਭਾਈ
ਕਰਦੇ ਬੰਦ।
ਚਲੋ ਜਿੱਦਾਂ ਜਿੱਦਾਂ ਤੁਹਾਨੂੰ ਨਾਲ ਨਾਲ ਅਪਡੇਟ ਆਪਾਂ ਦਿੰਦੇ ਜਾਵਾਂਗੇ, ਜਿੱਦਾਂ ਜਿੱਦਾਂ ਪਹੁੰਚਾਂਗੇ ਤੁਹਾਨੂੰ ਮੈਚ ਦਾ ਵੀ ਆਪਾਂ ਦਿਖਾਵਾਂਗੇ, ਮੈਚ ਵੀ ਸਾਰਾ ਤੁਹਾਨੂੰ। ਤੇ ਸਾਰਿਆਂ ਨੂੰ ਧੰਨਵਾਦ।
ਚੈਨਲ ਨੂੰ ਕੀ ਕਰਨਾ ਆਪਾਂ ਸਾਰਿਆਂ ਨੇ? ਕੀ ਕਰਨਾ ਵਾ? ਸਬਸਕ੍ਰਾਈਬ ਕਰ ਦਿਓ ਸਾਰੇ ਫੇਰ ਮੇਰੇ ਵੀਰ। ਦੁਬਾਰਾ।
ਲਾਈਕ ਸ਼ੇਅਰ ਮੇਰਾ ਵੀਰ ਕਰ ਦਿਓ ਸਾਰਿਆਂ ਨੂੰ ਸਬਸਕ੍ਰਾਈਬ।
ਹੋਰ ਕੀ ਕਰਨਾ?
ਸਬਸਕ੍ਰਾਈਬ ਕਰ ਦਿਓ ਮੇਰਾ ਵੀਰ।
ਉੱਚੀ ਸਬਸਕ੍ਰਾਈਬ, ਉੱਚੀ।
ਸਬਸਕ੍ਰਾਈਬ ਕਰ ਦਿਓ।
ਆਪਾਂ ਪਹੁੰਚ ਗਏ ਹਾਂ ਕਿਸ਼ਨਪੁਰੇ ਤੇ ਟੀਮ ਆਪਣੀ ਸਾਰੀ ਇੱਥੇ ਬੈਠੀ ਆ। ਉਸਤਾਦ ਜੀ ਹੁਣੀ ਸਾਡੇ ਟੀਮ ਐਂਟਰ ਕਰਾਉਣ ਗਏ ਹੋਏ ਆ ਤੇ ਉਹ ਸਾਹਮਣੇ ਗਰਾਊਂਡ ਤਿਆਰ ਹੋਣ ਡਈ ਆ ਹਲੇ ਤੇ ਪਿੱਛੇ ਬੈਕ ਕੈਮਰਾ ਕਰਦੇ ਗਰਾਊਂਡ ਤਿਆਰ ਹੋਣ ਡਈ ਆ ਸਾਈਡ ਤੇ ਤੇ
ਉਹ ਉਸਤਾਦ ਜੀ ਜਾਂਦੇ ਆ।
ਜਾਂਦੇ ਆ
ਸਾਹਿਲ।
ਸਾਹਿਲ ਭਾਈ ਦੁੱਲਾ।
ਵਾਹਿਗੁਰੂ ਸਤਨਾਮ।
ਬਾਕੀ ਇੱਧਰ ਭਾਈ ਆਪਣਾ ਦਾਸ ਭਾਈ ਆ।
ਸਤਨਾਮ ਵਾਹਿਗੁਰੂ।
ਆਪਣੀ ਸਾਰੀ ਟੀਮ ਆ ਬਾਈ।
ਵਾਹਿਗੁਰੂ ਸਤਨਾਮ, ਵਾਹਿਗੁਰੂ ਸਤਨਾਮ।
ਵੀ ਵੀਰਿਓ, ਆਪਾਂ ਬੈਠੇ ਸੀਗੇ ਗੱਡੀ ਦੇ ਵਿੱਚ ਤੇ ਇੱਧਰ ਟੇਪਾ ਕੱਟ ਹੋਣ ਦਈਆਂ ਵਾ ਤੇ ਬਸ ਰਗੜੀ ਦੀ ਤਿਆਰੀ ਆ, ਰਗੜਾ ਲਾਉਣ ਲੱਗੇ ਆ।
ਵਧੀਆ ਵਧੀਆ।
ਮੁੰਡੇ ਕਹਿੰਦੇ ਵੀ ਕਬੱਡੀ ਖੇਡਣ ਤੋਂ ਪਹਿਲਾਂ, ਮੈਚ ਖੇਡਣ ਤੋਂ ਪਹਿਲਾਂ ਇੱਕ ਵਾਰੀ ਰਗੜਾ ਲਾ ਲੈਂਦੇ ਆ। ਮੁੰਡੇ ਸਾਰੇ ਬੈਠੇ ਆ, ਆਪਣਾ ਬਾਲਟੀ ਰੱਖੀ ਹੋਈ ਆ ਇੱਥੇ। ਹਾਂਜੀ।
ਵਿਹਲੇ ਵਿਹਲੇ ਮੈਂ ਕਿਹਾ ਲਾ ਲਈਏ ਫੇ ਭਾਈ, ਉਸਤਾਦ ਹੁਣੀ ਕਹਿੰਦੇ।
ਉਹੀ ਗੱਲ ਆ ਨਾ ਵੀ। ਬਾਕੀ ਲਾਉਂਦੇ ਆ, ਤੁਹਾਨੂੰ ਦਿਖਾਉਂਦੇ ਆ।
ਖੇਡਣ ਲੱਗ ਜਾਣਾ ਫੇ।
ਹਾਂਜੀ ਭਾਜੀ, ਲੱਗੇ ਆਪਾਂ ਰਗੜਾ ਲਾਉਣ ਤੇ ਮੈਚ ਤੇ ਆਏ ਆਪਾਂ, ਕਿਸ਼ਨਪੁਰੇ ਪਹੁੰਚ ਗਏ ਆ। ਬਾਕੀ ਆਪਣੇ ਬੰਦੇ
ਮੈਚ ਥੋੜੇ ਲੇਟ ਸੀਗੇ।
ਤੇ ਮੈਚ ਥੋੜੇ ਲੇਟ ਸੀ ਤੇ ਅਸੀਂ ਕਿਹਾ ਵੀ ਰਗੜਾ ਰਗੜਾ ਫਿਰ ਲਾ ਹੀ ਲਈਏ। ਇਧਰ ਆਪਣੇ ਉਸਤਾਦ ਕੁਲਵਿੰਦਰ ਕੋਚ, ਕੁਲਵਿੰਦਰ ਕੋਚ ਜੀ, ਇੱਧਰ ਵੀ ਆਪਣੇ ਕੋਚ, ਇੱਧਰ ਜਸ਼ਨ ਭਾਈ। ਇੱਧਰ ਆਪਾਂ ਬਾਦਾ ਸਮਾਨ
ਇੱਕ ਫੜ ਲਓ ਇਦਾਂ।
ਲੱਗ ਪੈ ਰਗੜਨ।
ਪਾ ਲੈਂਦੇ ਆ, ਉਹ ਕੋਟਲਾ ਮਿਰਚਾਂ ਮਿਲ ਦਸ ਰੁਪਏ ਕਿੱਥੇ ਰੱਖੇ
ਆ ਕਾਲੀਆਂ ਮਿਰਚਾਂ, ਮਗਜ, ਖਸਖਸ।
ਜਿਹੜਾ ਥੱਕ ਗਿਆ ਦੱਸ ਦਿਓ, ਵਾਰੀ ਵਾਰੀ ਕਰ ਲਾਂਗੇ। ਕਾਲਾ ਭਾਜੀ ਇੰਨੀਆਂ ਕਿ ਦੇਖੀ ਕਾਲੀਆਂ ਮਿਰਚਾਂ।
ਪਾ ਦੇ ਪਾ ਦੇ।
ਕਾਲੀ ਮਿਰਚ।
ਸੌਂਫ ਸੌਂਫ ਤਾਂ ਪਾਵਾਂਗੇ।
ਸੌਂਫ।
ਖੋਲ ਕੇ ਰੱਖਿਆ ਕਰ, ਵੈਰੀ ਗੁੱਡ। ਬੰਦਾ ਇਹ ਵਧੀਆ ਵਾ, ਪਰ ਤੂੰ ਵੱਡਾ।
ਹਾਂਜੀ ਵੀਰੇ, ਤੇ ਪੈ ਗਿਆ ਸਾਰਾ ਸਮਾਨ ਤੇ ਬਦਾਮ ਪਾਉਣੇ ਬਾਕੀ ਆ।
ਹੂੰ। ਤੇ ਡਰਾਈਵਰ ਸਾਹਿਬ ਉਧਰ ਆਪਣੇ, ਇੱਧਰ ਡਰਾਈਵਰ ਸਾਹਿਬ।
ਇਧਰ ਆਪਣੇ ਡਰਾਈਵਰ ਸਾਹਿਬ ਵੀ ਆ ਰਹੇ ਆ।
ਗੱਡੀ
ਗੱਡੀ ਵਾਲੇ, ਗੱਡੀ ਇਹ ਚਲਾ ਕੇ ਲਿਆਏ। ਡਰਾਈਵਰ ਹੀ ਵਧੀਆ ਡਰਾਈਵਰ ਸਾਹਿਬ ਦੀ। ਬਾਕੀ ਆਪਣੇ ਬੰਦੇ ਤੇ ਨਾਲ ਨਾਲ ਤੁਹਾਨੂੰ ਜਾਣਕਾਰੀ ਦਿੰਦੇ ਜਾਵਾਂਗੇ।
ਪਿੰਦਰ ਇੱਧਰ।
ਹਾਂਜੀ, ਮੁੰਡੇ ਇੱਧਰ ਰੈਡੀ ਵੀ ਹੋ ਰਹੇ ਨਾਲ ਦੀ ਨਾਲ, ਤੇ ਆਪਣੇ ਅੱਧੇ ਬੰਦੇ ਇੱਧਰ ਲੱਗੇ ਹੋਏ ਰਗੜਾ ਤਿਆਰ ਕਰਨ।
ਉਸਤਾਦ ਜੀ, ਮਾੜਾ ਬੋਲਿਆ ਕਰੋ।
ਤੇ ਬਾਕੀ ਆਪਾਂ ਤੁਹਾਨੂੰ ਦੱਸਦੇ ਨਾਲ ਦੀ ਨਾਲ। ਉਧਰ ਵੀਰੂ ਕੋਚ ਰਾਂਗੜੇ ਵਾਲਾ ਅੱਜ ਪਹੁੰਚਿਆ ਕਹਿੰਦੇ ਕਿਸ਼ਨਪੁਰ ਦੀ ਧਰਤੀ ਤੇ। ਇੱਧਰ ਡਰਾਈਵਰ ਸਾਹਿਬ ਆਪਣੇ ਖੜੇ ਆ, ਆਹ ਮੁੰਡੇ ਸਾਰੇ ਆ। ਤੇ ਆਪਾਂ ਚਲੋ ਨਾਂ ਵੀ ਦੱਸ ਦਿੰਦੇ ਮੁੰਡਿਆਂ ਦੇ। ਆ ਮੁੰਡਾ ਜਸ਼ਨ ਆ, ਉਸ ਨੂੰ ਤੁਸੀਂ ਜਾਣਦੇ ਆ, ਜੱਜ ਝੋਟਾ ਸੈਂਟਰ 'ਚ। ਝੋਟਿਆ ਅੱਜ ਦਿਖਾ ਦੇ ਵੀ ਝੋਟਾ ਕਹਿੰਦੇ ਕਿਹਨੂੰ ਆ। ਹੱਥ ਖੜਾ ਕਰਦੇ ਮਾੜਾ ਜਿਹਾ।
ਫਤਿਹ ਸਾਂਝੀ ਕਰਦੇ ਝੋਟੇ।
ਫਤਿਹ ਸਾਂਝੀ ਕਰ, ਫਤਿਹ।
ਫਤਿਹ ਸਾਂਝੀ ਕਰਦੇ।
ਦੋਵੇਂ ਹੱਥ ਕਰਕੇ। ਤੇ ਮੁੰਡਾ ਕਾਸ਼ ਆ, ਮਨਵੀਤ, ਭਿੰਦਰ ਤੇ ਸੁਖਮਨ ਮੁੰਡਾ, ਸਤਿਅਮ ਤੇ ਸਾਰੇ ਮੁੰਡੇ ਆਪਣੇ ਰਗੜਾ ਲਾਉਣ ਡੇ। ਬਾਕੀ ਗਾਂ ਅੱਗੇ ਤੁਹਾਨੂੰ ਦੱਸਦੇ ਆ। ਤੇ ਇੱਧਰ ਨਾਲ ਦੀ ਨਾਲ ਤਿਆਰੀ ਵੀ ਚੱਲ ਰਹੀ ਹੈ। ਸਾਹਿਲ ਵੀਰ
ਜੀ ਆਈ।
ਵਿੱਚ ਭੁੱਲ ਗਿਆ।
ਚੁੱਪ ਕਰੋ ਓਏ।
ਬਾਰਾਂ ਬਹੁਤ ਆ।
ਪੰਦਰਾਂ ਸਕਿੰਟ ਦੀ ਹੋ ਗਈ।
ਨਾ ਵੀ ਲਿਆ ਕਰ।
ਇੱਕ ਬਦਾਮ ਸੈੱਟ ਮੇਰਾ ਵੀਰ। ਬਦਾਮ ਕਿੱਥੇ? ਬਲੌਗਰ, ਬਲੌਗਰ।
ਹਾਂਜੀ ਭਾਈ, ਤੇ ਆਪਾਂ ਸੈੱਟ ਤੇ ਬਦਾਮ।
ਭਾਈ ਚੱਲ ਭਾਈ।
ਪਾਈ ਚੱਲ, ਪਾਈ ਚੱਲ।
ਝੋਟਾ ਆਪਣਾ ਕਹਿੰਦਾ ਮੇਰੀ ਵੀਡੀਓ ਬਣਾ ਲੈ ਵੀ ਝੋਟਿਆ ਮੂੰਹ ਔਰ ਝੋਟਿਆ। ਇੱਧਰ ਆਪਣੇ ਸਾਹਿਲ ਭਾਈ ਹੁਣੀ ਰਗੜਨ ਦਾ
ਨਹੀਂ, ਹੌਲੀ ਹੌਲੀ ਪਾਉਂਦੇ ਆ।
ਸਤਿਅਮ, ਇੱਧਰ ਮਨਵੀਤ, ਭੁਪਿੰਦਰ ਵੀ ਬੈਠਾ।
ਹੌਲੀ ਹੌਲੀ ਕੁੱਟੇ।
ਭੁਪਿੰਦਰ ਵੀ ਬੈਠਾ ਆਦੀ। ਜੱਗੇ ਚਿੱਟੀ ਦਾ ਮੁੰਡਾ ਕਹਿੰਦੇ ਦਿਲੋਂ ਫੈਨ ਹੈ ਮੇਰੇ ਵੀਡੀਓ, ਕਹਿੰਦਾ ਲੱਭੇ ਨਾ ਮੇਰੀ ਯਾਰੀ ਆ।
ਇਹਦੀ ਬੱਗੇ ਵਾਲੇ ਨਾਲ।
ਹੂੰ, ਜੱਗੇ ਚਿੱਟੀ ਦਾ ਫੈਨ ਆ।
ਇਹ ਫੈਨ ਤਾਂ ਆਪਣੇ ਵੀ ਬਹੁਤ ਆ, ਬਾ ਖਰਾਬ ਆ, ਚੱਲਦੇ ਨਹੀਂ।
ਆਪਣੇ ਵਿੱਚ ਛੁਪਾ ਕੇ ਰੱਖਿਆ ਸੀ।
ਭਾਈ ਇੱਧਰ ਰਗੜ ਹੋਣ ਰਿਹਾ ਤੇ ਜਿੱਦਾਂ ਰਗੜ ਹੋ ਜੂ ਤੁਹਾਨੂੰ ਫੇਰ ਆਪਾਂ ਤੁਹਾਨੂੰ ਜਾਣਕਾਰੀ ਦਿਖਾਵਾਂਗੇ ਜੀ। ਭਾਈ ਅੱਧਾ ਆਪਣਾ ਤਿਆਰ ਹੋ ਗਿਆ ਰਗੜਾ, ਬੰਦੇ ਆ ਤੇ ਆਪਣੇ ਕੋਲ ਹੀ ਬੈਠੇ। ਇੱਧਰ ਭਾਈ ਹੁਣੀ, ਬਾਕੀ ਮੈਚ ਦੇਖਣ ਚੱਲ ਗਏ ਤੇ ਇੱਧਰ ਆਪਣੇ ਕੋਚ ਬੈਠੇ ਆ।
ਬਾਅਦ ਮੈਚ ਖੇਡਣਾ।
ਅੱਧਾ ਤਿਆਰ ਹੋ ਗਿਆ ਬਾਈ।
ਤੇ ਬਾਕੀ ਮੈਚ ਦੀ ਵੀ ਤੁਹਾਨੂੰ ਅਪਡੇਟ ਜਲਦ ਤੋਂ ਜਲਦ ਦਿੰਨੇ ਵੀ ਕਿੰਨਵਾਂ ਵਾ, ਕਿਹਦੇ ਕਿਹਦੇ ਨਾਲ ਵਾ, ਤੇ ਦਿੰਨੇ ਤੁਹਾਨੂੰ ਅਪਡੇਟ। ਫਿਰ ਮਿਲਦੇ ਮਿਲਦੇ ਫਿਰ ਅਗਲੀ ਵੀਡੀਓ 'ਚ।
ਇੱਥੇ ਬਹਿਣ ਤੇ ਇਹਨੂੰ ਇੱਥੋਂ ਉੱਠ ਜੀ।
ਤਿਆਰ ਹੋ ਗਏ ਆ ਤੇ ਕਿੱਟਾਂ ਪਾ ਲੀਆਂ ਵਾ ਸਾਰਿਆਂ ਨੇ। ਬੰਦੇ ਆਪਣੇ ਤੁਰੇ ਜਾਂਦੇ ਆ, ਜੱਜ ਝੋਟਾ ਤੇ ਬਾਕੀ ਸਾਰੇ ਉਹ ਤੁਰੇ ਜਾਂਦੇ ਆ। ਬਸ ਮੈਚ ਸਾਡਾ ਪੰਜਵਾਂ ਮੈਚ ਵਾ ਸ਼ਾਇਦ, ਤੇ ਮੈਚ ਦੇ ਤੁਹਾਨੂੰ ਥੋੜੀਆਂ ਥੋੜੀਆਂ ਛੋਟੀਆਂ ਛੋਟੀਆਂ ਕਲਿੱਪਾਂ ਕਰਕੇ ਦਿਖਾਵਾਂਗੇ ਤੇ ਤੁਸੀਂ ਦੱਸਿਓ ਵੀ ਕਿੱਦਾਂ ਦੇ ਲੱਗੇ। ਧੰਨਵਾਦ ਜੀ।
ਹਾਂਜੀ ਬਾਈ, ਤੇ ਆਪਾਂ ਜਿੱਦਾਂ ਕਿ ਤੁਰੇ ਆ ਤੇ ਅੱਧੇ ਨਾਲ ਅੱਧੇ ਨੰਬਰ ਨਾਲ ਆਪਾਂ ਹਾਰ ਗਏ ਮੈਚ। ਰਾਊਂਡ ਟੂ ਸੀਗਾ ਤੇ ਅੱਧੇ ਹਰ ਨੰਬਰ ਨਾਲ ਆਪਾਂ ਹਾਰ ਗਏ ਤੇ ਚੱਲੇ ਹੁਣ। ਬਾਕੀ ਤੁਹਾਨੂੰ ਨਾਲ ਨਾਲ ਦੀ ਅਪਡੇਟ ਦਿੰਦੇ ਜਾਵਾਂਗੇ।
ਕਾਸ਼ੀ ਆਪਣੇ ਦੀ ਕਿੱਟ।
ਝੋਟਾ ਸਾਡਾ।
ਸਾਢੇ ਚਾਰ ਹੋ ਗਏ।
ਜੀ ਵੀਰ ਜੀ, ਤੁਹਾਨੂੰ ਜਿੱਦਾਂ ਕੀ ਪਤਾ ਵਾ, ਅਸੀਂ ਪਿੰਡ ਜਾਂਦੇ ਪਏ ਆ। ਜਸ਼ਨ ਓਏ ਓਏ ਝੋਟਾ।
ਕੱਲ੍ਹ।